ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਗੁਰਵਿੰਦਰ ਸਿੰਘ ਆ ਵੀਰੇ।
ਪਿੰਡ?
ਪਿੰਡ ਧੌਲਾ ਗਾ।
ਠੀਕ ਹੈ ਜੀ। ਹਾਂਜੀ, ਆਪ ਪਹਿਲਾਂ ਗਾਂ ਦੀ ਦੱਸੋ ਜਾਣਕਾਰੀ।
ਇਹ ਬਾਈ ਘਰ ਦੀ ਬੱਸੀ ਹੈਗੀ, ਦੂਜੇ ਸੂਏ ਹੈਗੀ।
ਹਾਂਜੀ, ਰੇਟ?
ਮਗਰ ਬੱਸੀ ਹੈ ਸਨੋਮੈਨ।
ਠੀਕ ਹੈ, ਰੇਟ?
ਰੇਟ ਇਹਦਾ 55,000 ਰੁਪਏ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਗਾਂ ਦਾ?
ਇਹ ਵੀ ਬਾਈ ਦੂਜੇ ਸੂਏ ਘਰ ਦੀ ਬੱਸੀ ਹੈਗੀ।
ਠੀਕ ਹੈ ਜੀ, ਇਹਦਾ ਰੇਟ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ, ਤੀਜੀ ਦਾ ਜੀ?
ਇਹਦਾ ਰੇਟ ਵੀ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਤੇ ਚੌਥੀ ਦਾ ਜੀ?
ਇਹਦਾ ਰੇਟ ਬਾਈ 65,000 ਰੁਪਏ।
ਠੀਕ ਹੈ ਜੀ। ਇਹ ਕਿਵੇਂ, ਡਿਟੇਲ ਦੱਸੋ ਮਾੜੀ ਜੀ।
ਇਹ ਵੀ ਆਪਣਾ ਨਾਲ ਦੂਜੇ ਸੂਏ ਆ ਬਾਈ।
ਠੀਕ ਹੈ ਜੀ।
ਤੇ ਇਹਦੇ ਮਗਰ ਬੱਸੀ ਹੈਗੀ।
ਠੀਕ ਹੈ ਜੀ। ਹਾਂਜੀ ਵੀਰੇ, ਪੰਜਵੀਂ ਦੀ ਦੱਸੋ ਜਾਣਕਾਰੀ।
ਹਾਂ, ਇਹ ਬਾਈ ਇਹਦੇ ਮਗਰ ਬੱਸੀ ਹੈਗੀ।
ਠੀਕ ਹੈ ਜੀ।
ਇਹਨੂੰ ਸੂਈ ਨੂੰ 7-8 ਦਿਨ ਹੋ ਗਏ।
ਰੇਟ?
ਤੇ ਰੇਟ ਇਹਦਾ 55,000 ਰੁਪਏ ਜਮਾ ਲੈਣ ਦੇ ਨੇ।
ਠੀਕ ਹੈ ਜੀ। ਹਾਂਜੀ ਬਾਈ, ਇਹ ਜਾਣਕਾਰੀ ਦਿਓ।
ਇਹ ਬਾਈ ਇਹਦੇ ਥੱਲੇ ਦੁੱਧ 14 ਲੀਟਰ ਹੈਗਾ, 4 ਮਹੀਨਿਆਂ ਦੀ ਗੱਭਣਾ, ਰੇਟ 60,000 ਰੁਪਏ।
ਠੀਕ। ਹਾਂਜੀ ਬਾਈ।
ਇਹ ਵੀਰੇ 4 ਮਹੀਨਿਆਂ ਦੀ ਗੱਭਣ ਹੈਗੀ, ਦੁੱਧ 14 ਕਿਲੋ ਹੈਗਾ। ਰੇਟ ਇਹਦਾ 50,000 ਰੁਪਏ।
ਠੀਕ। ਹਾਂਜੀ ਬਾਈ।
ਇਹ ਪਲੂਣ ਬੱਚੀ ਹੈਗੀ ਵੀਰੇ। ਤੇ ਰੇਟ ਇਹਦਾ ਹੈਗਾ 35,000 ਰੁਪਏ।
ਹਾਂਜੀ ਬਾਈ, ਬਾਕੀ ਵੱਡੀ ਵੀਡੀਓ ਬਾਈ ਦੀ।